ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਦੇਖੋ, ਬਗਲੇ ਫਿਰਦੇ ਆ ਤੇ ਨਾ ਬੜੀ ਧਿਆਨ ਨਾਲ ਦੇਖਿਆ ਤੇ ਸੁੰਡੀਆਂ ਬਾਹਰ ਨਿਕਲਦੀਆਂ ਪਈਆਂ। ਪਾਣੀ ਲਾਈ ਜਾਂਦੇ ਸੀ ਪਹਿਲਾਂ ਹੋਰ ਤੇ ਐ ਪੂਰੀਆਂ ਖਾ ਰਹੇ ਆ। ਉਹ ਦੇਖੋ, ਪੂਰੀ ਲਾਲ ਸੁੰਡੀ ਆ। ਤੇ ਫਿਰ ਐਂ ਵੀ ਉੱਤੋਂ ਤਾਂ ਕਣਕ ਵੇਖਣ ਨੂੰ ਵਧੀਆ ਲੱਗਦੀ ਸੀ ਵੀ ਸੁੰਡੀ ਸੰਡੀ ਦੀ ਕੋਈ ਸ਼ਿਕਾਇਤ ਨਹੀਂ, ਜਾਨਵਰ ਬਹੁਤ ਫਿਰਦੇ ਆ। ਤੇ ਆ ਉਹ ਪੂਰੀ ਖਾ ਰਹੇ, ਉਹ ਸੁੰਡੀਆਂ ਖਾ ਰਹੇ, ਹਿਸਾਬ ਨਾਲ ਵੀ ਸੁੰਡੀ ਕਣਕ ਦੇ ਵਿੱਚ ਹੈ। ਹਨਾ, ਚੱਲ ਇੰਨੀ ਕਣਕ ਨੂੰ ਕਰਦੀ ਤਾਂ ਕੁਛ ਨਹੀਂ ਗੀ। ਤੇ ਪਰ ਉੱਤੋਂ ਤਾਂ ਵੇਖਣ 'ਚ ਕੁਛ ਨਹੀਂ ਲੱਗ ਰਿਹਾ ਸੀ, ਐਂ ਠੀਕ ਲੱਗ ਰਹੀ ਸੀ ਸਾਰੀ। ਤੇ ਆਹ ਦੇਖ ਕੇ ਦੇਖੋ, ਐਂ ਖਾਊਗਾ। ਵੀ ਕਾਫੀ ਸੁੰਡੀਆਂ ਵੀ ਖਾ ਰਿਹਾ। ਮੈਂ ਕਾਫੀ ਟਾਈਮ ਦਾ ਨੋਟ ਕਰੀ ਜਾਂਦਾ ਸੀ, ਮੈਂ ਕਿ ਵੀ ਇਹ ਕੀ ਖਾ ਰਿਹਾ, ਪਰ ਸੁੰਡੀਆਂ ਖਾ ਰਿਹਾ, ਲਾਲ ਸੁੰਡੀ ਆ। ਵੀ ਪਾਣੀ ਜਿੱਥੇ ਲੱਗਦਾ ਉੱਤੇ ਬਾਹਰ ਆਉਂਦੀ ਪਈ ਹੈ ਤੇ ਉਵੇਂ ਉਵੇਂ ਖਾਈ ਜਾਂਦੇ ਇਹ। ਆਹ ਦੇਖੋ, ਜਿਵੇਂ ਜਿਵੇਂ ਪਾਣੀ ਅੱਗੇ ਤੁਰਿਆ ਆਉਂਦਾ, ਉਵੇਂ ਉਵੇਂ ਤੁਰੇ ਆਉਂਦੇ ਨਾਲ ਨਾਲ। ਚਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।